ਘੁਮਾ ਕੇ ਦੇਖ ਇਹਨੂੰ ਕਿਤੇ ਨਟ ਨੂੰ।
ਪਲਾਸ ਤੱਕ ਮੈਂ ਕੱਢਣਾ ਇਹਨੂੰ ਬੋਚ ਕੇ ਲਾਓ ਕੱਢਦਾ।
ਲਓ ਕਿੱਦ ਕੀ ਹੈ ਇਹ?
ਇਧਰੋਂ ਹੀ ਨਿਕਲਿਆ, ਖਿੱਚ ਐ ਖਿੱਚ ਚੂੜੀ ਹੈ।
ਐ ਹੁਣ ਇਹ।
ਹਾਂ।
ਚੱਲਦੇ ਆ ਜੀ ਹੁਣ ਗਾਹਾਂ, ਖੜ ਜਾ ਦੋ ਮਿੰਟ।
ਲਓ ਹੀ ਨਹੀਂ ਚੈੱਕ ਕਰ ਲਈ।
ਬਸ ਤਾਰ ਕਸਣ ਵਾਲੀ ਰਹਿ ਗਈ। ਇਹ ਕਹਿੰਦੇ ਦਿੱਤੀ ਹੈ ਪੀਪੀ ਜੀ ਤੇਲ ਵਾਲੀ?
ਸੱਠ ਕੁ ਰੁਪਈਏ ਦੀ।
ਇਹ ਉੱਦੇ ਲਿਆਏ ਤਾਂ ਹੈਗੇ ਤੇ।
ਉਹਦੇ ਦਾ ਹਵਾ ਰਾਹੀਂ ਕੱਢਤੀ।
ਸਾਰੀ ਉਹ।
ਕਿਉਂ ਤਾਂ ਇਹ ਠੀਕ ਹੈ।
ਪਲਾਸ ਯਾਰ ਆਈ ਪਾ।
ਹਾਂ, ਥੱਲੇ।
ਇੱਧਰ ਤਾਂ ਲਾਉ ਤਾਂ ਹੈਗਾ, ਇੱਧਰ ਨਹੀਂ ਨਿਕਲ ਲਿਆ।
ਇੱਧਰ ਲੋਕ ਨਹੀਂ।
ਇੱਧਰ ਤਾਂ ਜਿਹੜਾ ਟੱਕਰ ਲੱਗ ਜਾਊ, ਇੱਧਰ ਚੱਕਰ ਆ।
ਉਹਦੇ ਵਿੱਚ ਦੀ ਟੱਪਣਾ ਨਹੀਂ ਇਹ।
ਨਾ ਨਾ, ਇਹਨੂੰ ਕੱਢ ਦਿੰਦੇ ਆ ਲੋਕ ਨੂੰ।
ਹੂੰ। ਉਹਦਾ ਖਰਾਬ ਜਾਂ ਖੁੱਲਾ ਯਾਰ ਆਪਣਾ। ਉਹ ਗਾਹਾਂ ਗਾਹਾਂ ਨਹੀਂ ਪੈਂਦਾ ਉਹਦਾ।
ਉਹਦਾ
ਆਹ ਨਹੀਂ ਕੱਢਣਾ, ਖੋਲਣਾ ਪੈਂਦਾ।
ਆਪਾਂ ਵੀ ਤਾਰ ਸਣੇ ਵਿੱਚ ਵੱਧ ਮਾਰਦੇ।
ਪਹਿਲਾਂ ਨਹੀਂ ਫੋਨ ਚੱਕੇ, ਕਿੱਧਰ ਵਗੇ ਦੀ?
ਲਾਉਣ ਲੱਗ ਰਹੇ
ਇੱਥੇ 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 ਕੰਮ ਕੁੜੀ ਤੋਂ ਤਾਂ ਕੁੜੀਆਂ ਮਾਰਦੀਆਂ ਨੇ।
ਅੱਛਾ। ਬਾਬੇ ਹੋਰੀ ਡੋਨੀ, ਬਾਬੇ ਹੋਰੀ ਖੇਤ ਆ।
ਘੁੰਮਦਾ ਗਈ
ਉੱਥੇ ਹੀ ਆ ਖੇਤਾਂ, ਉੱਧਰ ਹੀ ਜਾਂਦਾ ਸੀਗਾ।
ਅੱਛਾ।
ਖੜਾ ਰਿਹਾ ਲਵਾਈ ਉਹ ਵੀ।
ਹੂੰ।
ਲਾਈਟ ਜੀ ਬਹੁਤ ਚੱਲ ਰਹੀ ਹੈ ਨਾ ਯਾਰ।
ਹਾਰਾ ਬਸ ਚੱਲਦੇ ਹਾਂ, ਚੱਲਦੇ ਆਪਾਂ।
ਚੱਲੀ ਤਾਂ ਪਤਾ।
ਟਿੰਬਰੀ ਗਾਣ ਖੋਲ ਕੇ ਟਿੰਬਰੀ।
ਟਿੰਬਰੀ ਕਿੱਥੇ ਪਊ, ਕਿਤੋਂ ਦੀ ਹੁਣ ਤਾਂ ਉੱਥੇ ਹੀ ਜਾਊ ਸਰੇ। ਡਾਕਟਰ ਸਾਹਿਬ ਲਈ। ਹੂੰ, ਕੱਟੋ ਕੱਟੋ ਨਹੀਂ ਕੋਈ ਨਹੀਂ।
ਹਾਰਾ।
ਕਿਹੜੇ ਕਿਹੜੇ ਤੂੰ ਤਾਂ ਹੈਗੀ। ਸਿੱਧੀ ਬਸ ਹੋਈ ਦੀ।
ਆ ਵੀ ਦੋ ਬਾਤ।
ਇਹ ਤਾਂ ਪੰਜੀ ਨਹੀਂ।
ਇਹ ਚ ਨਹੀਂ, ਉਸ ਦਾ ਪਊ, ਇਹ ਵੀ ਲੈ ਜਾ।
ਇਹਦਾ ਪਊ ਇਹਦੀ।
ਵੀ ਇਹ ਤੂੰ ਪਾ ਇਹਨੂੰ ਬਸ ਇੱਕ ਬਿਜਲੀ ਲੰਘਦੀ ਆ।
ਇਹ ਤਾਂ ਟਿੰਬਰੀ ਬੰਦ ਲੱਗ ਜੀ ਤੇ
ਹੱਲੀ।
ਆ ਬਾਤ ਵਾਲੀ ਟਿੰਬਰੀ ਹੋਈ ਛੋਟੀ ਜਰਾ।
ਆਹ ਟਿੰਬਰੀ ਹੋਣੀ ਬੱਸ ਲਾ ਲਈ।
ਥੋੜੀ ਜਿਹੀ ਹੈ ਟੰਬਰੀ ਦਾ ਤੀ ਇਹ ਕੀ ਕਹਿੰਦਾ ਲਿਆਂਦੀ ਤਾਂ ਨਵੀਂ ਤਾਰ ਹੈ, ਕਹਿੰਦਾ ਟਿੰਬਰੀ।
ਉਹ ਨਵੀਂ ਤਾਂ ਲਿਆਂਦੀ ਆ, ਫਿਰ ਇਹ ਕੀ ਕਿਹੋ ਕਰਤੀ ਆ?
ਜੇ ਨਵੀਂ ਚ ਲਿਆਈ ਭੈਣ ਦਾ ਯਾਰ, ਜੇ ਪਹਿਲਾਂ ਚੜਦੀ ਫਿਰ ਸੁਨਾਮ ਕੀ ਅੱਬ ਲੈਣੀ ਹੁੰਦੀ ਸੀ।
ਖੜਦਾ ਨਹੀਂ।
ਆਹ ਹੀ ਫੜਾ ਦੇ
ਉਹ ਟਿੰਬਰੀ ਕੋਈ ਚੜਦੀ ਨਹੀਂ ਤਾਂ ਹੀ ਤਾਂ ਸੁਨਾਮ ਗਿਆ।
ਹੋਰ
ਟਿੰਬਰੀ ਫ੍ਰੀ ਹੋ ਰਹੀ ਤੀ, ਜਦੋਂ ਕਲੱਚ ਦੱਬ ਲੈਂਦੇ ਤੇ ਉਹ ਚੂੜੀਆਂ ਜਿਹੀਆਂ ਉਹ ਹੋ ਜਾਂਦੀਆਂ, ਤਾਂ ਹੀ ਨਹੀਂ ਗੇਰ ਪੈਂਦਾ ਸੀ।
ਤੇ ਫਿਰ ਹੋਰ ਹੋਰ ਘੇਰ ਨਹੀਂ ਪੈਂਦਾ ਪੈਂਦਾ
ਇੱਕ ਮੋਢੇ ਪਾ ਦੇ।
ਜਾਂ ਫਿਰ
ਦਬਦੀ ਬੜੀ ਦੇਖ ਕੇ ਜੁੜਾ ਤਾਰ
ਬਹੁਤ ਦਬਦੀ ਨਾ।
ਹੂੰ,
ਆ, ਤਾਰ ਤੱਕ ਮੜੀ, ਤਾਰ ਤੱਕ।
ਹੋਰ ਗੇਰ ਪੈਂਦੀ ਤੇ ਪਹਿਲਾਂ ਨਹੀਂ ਪੈਂਦਾ ਸੀ।
ਕਿਵੇਂ ਕੱਲ ਦੱਬ ਕੇ ਗਿਆ ਅੱਜ?
ਕੱਲ।
ਕੱਲ ਬਹੁਤ ਉਰੇ ਆ ਉਹ ਚੱਲੇ ਕੰਮ ਸਾਨੂੰ ਉੱਥੇ ਸੁਣਿਆ
ਹੋਰ
ਆ ਫੜ।
ਬੁੱਧੂ ਖੇਤ।
ਨਾ ਕੱਲ ਉੱਥੇ ਮੂਹਰੇ ਆ ਗਿਆ ਦੀ ਕੋਈ ਸੂਏ ਤੇ।
ਹਾਂ, ਪਰਸੋਂ ਦੀ, ਪਰਸੋਂ ਉਸ ਤੇ ਤੂੰ ਆ ਧਾਰੂ ਦੀ ਉਧਰੋਂ ਬੈਠਾ ਮੂਰੇ ਖੜਾ।
ਉਹ ਉਹ ਦੀ ਪਿਆਰਾ ਸੂਜ ਪੱਥਰ ਲਾ ਕੇ ਨਾਲਾ ਪਾਣੀ ਵਧਵਾ। ਹੋਰ ਜੀਵਨ ਇੱਧਰ ਜਵਾਕ ਕੋਲੇ ਮਾ ਡਰ ਲੱਗੇ ਭੈਣ ਦਾ ਯਾਰ।
ਕਰ ਦੇ ਕਰ।
ਹੋਰ
ਹੂੰ, ਹੁਣ ਉਹ ਸ਼ੀਸ਼ਿਆਂ 'ਚ ਬੰਦ ਹੋ ਗਿਆ।
ਹੈ
ਰੇੜੇ ਤਾਂ ਊਂ ਖੁੱਲਾ ਹੁੰਦਾ ਬੰਦਾ ਸਾਰਾ ਕੁਝ
ਹੋਰ
ਹੋਰ
ਉਹਦਾ ਬੰਦ ਚ ਐ।
ਇਹ ਬੰਦ
ਹਾਕ ਹੂਕ ਵੀ ਇਹਦੀ ਸੁਣਦੀ ਨਹੀਂ, ਬਹੁਤ ਫਰਕ ਪੈਂਦਾ।
ਹਾਂ, ਕਿ ਤਾਂ ਇਹਦੀ ਵੱਡੀ ਆ।
ਪਾਣਾ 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 ਵਿੱਚ ਧੱਕੇ ਕਰੂ ਨੂੰ।
ਆਖ ਤਾਂ ਵੱਡੀ ਆ, ਆਖ ਤਾਂ ਇਹ ਬਾਹਰ ਦੀ ਮੂੰਹ ਕੱਢ ਕੇ ਤਾਂ ਕਹਿੰਦਾ
ਡੋਂਡਰੀ ਵਿੱਚ ਧੱਕੇ ਕਰੂ।
ਨਿਕਾ
ਉਹ ਤਾਂ ਆਪ ਹੈ ਜੀ।
ਉਧਰ ਆਏਗਾ ਇੱਧਰ ਹੀ।
ਚੱਲ ਆਉਣਾ ਮੈਂ ਇੱਧਰ ਹੀ ਤੇਰੇ ਲਵੇ, ਉੱਥੇ ਖੜ ਜੀ ਮੋਟਰ ਤੇ ਹੁਣ।
ਕੋਈ ਨਾ, ਇੱਧਰ ਹੀ ਆਉਣਾ।
ਅੱਛਾ ਉਰੇ ਆ ਜੀ।
ਲਵੇ ਲਾ ਕੇ ਦੇ ਲੈ ਗੋਲਡੀ, ਲਵੇ ਲਾ ਕੇ ਦੇਖ ਲੈ। ਤਾਰ ਖਿੱਚ ਰੱਖ ਦੇ ਇਹਨਾਂ ਪਹਿਲਾਂ।
ਚਲ ਕਲੱਚ ਤੇ
ਚਾਬੀ ਇਹਨੂੰ ਟਾਈਟ ਕਰਦੇ ਪਹਿਲਾਂ ਹਨਾ। ਚਾਬੀ ਦੇ ਦੇ ਬੱਤੀ ਕਿਹੜੀ ਮਿਲਦੀ ਹੈ।
ਰੋਟੀ ਕਿਤੇ ਐ ਹੋਰ ਬਾਜੂ ਕਿ ਨਹੀਂ?
ਮੈਂ ਕਰਤਾ ਨਹੀਂ ਖੜਦਾ ਯਾਰ।
ਬਸ ਇਹਦਾ ਹੋ
ਉਹ ਨਹੀਂ ਤੈਨੂੰ ਇਹਦਾ ਦੀਂਦਾ ਕੰਨ ਬਥੇਰਾ ਆਹ ਦੀ ਨਾ ਚਾਬੀ ਆ ਇਹਨੂੰ ਕਦੇ ਪੰਦਰਾਂ ਦੀ ਆ, ਕਿਹੜੀ ਆ।
ਇਹਦਾ ਕਰਦਾ ਇਹ ਦੁਬਾਰਾ ਪਾ ਪਹਿਲਾਂ। ਲੈ ਤੈਨੂੰ
ਕੋਈ ਨੀ।
ਦੂਜੀ ਦੂਜੀ
ਵੱਡੀ ਤੇ ਇਹੀ ਆ ਬਸ, ਵੱਡੀ ਚਾਹੀਦੀ ਆਹੀ ਆ ਲੱਗ
ਉਹ ਕਲੱਚ ਪੀੜਾ ਉਹ ਕਰ ਗਈ, ਤਾਰ ਉਹ ਕਰ ਗਈ, ਕਦੇ ਕਰੰਟ
ਤਾਰ ਜੀ ਪਾਉਂਦੇ ਨਵੀਂ ਕਲੱਚ ਵਾਲੀ ਤਾਰ ਨਵੀਂ ਪਾਈ।
ਚਾਲੀ ਦਾ।
ਚੂੜੀ ਛੱਡ ਗਈ।
ਚਲੋ
ਹੱਸ ਕੇ ਦਿਖਾਓ ਜੀ।
ਹੂੰ ਹੂੰ ਦੰਦ ਨਿਕੜੇ ਤਾਂ ਹੀ ਹੱਸ ਕੇ ਉਹ ਛੱਡ ਦੇ ਤੇਰੇ ਨਾਨੇ।
ਈ ਈ ਈ।
ਸਾਈਕਲ ਦਾ ਸਮਾਨ ਦਿਖਾਉਣਾ ਨਹੀਂ ਹੈਗੇ, ਆ ਪੂਰਾ ਰੱਖ ਲੈ ਬੰਦਾ।
ਹੋਰ
ਹਾਂ, ਨਾ ਤੇ ਲੰਬਾ ਹੋਣਾ ਵੱਢਣਾ ਪਊ ਭੈਣ।
ਬੱਟਾਂ
ਉਹ ਕਿੱਥੇ ਇਹ ਨਟ ਜਿਹਾ ਕਿੱਧਰ ਗਿਆ?
ਥੋੜ੍ਹਾ ਬਹੁਤ ਹੈਗਾ।
ਜਿਹੜਾ ਨਾਲ ਯਾਰ
ਜਿਹੜਾ ਇੱਧਰ ਡਾਸ ਉਰੇ ਪਾ ਸੱਚੀ
ਆਹ ਦੇਖ ਪਿਆ।
ਵਿੱਚੋਂ ਕੁੜਕੀ
ਆ ਜਾਈ ਦੱਬ ਦੇਣਾ।
ਕਿੱਧਰ ਜਾਣਾ ਓਏ?
ਪਾ ਪਾ ਤੂੰ ਕਿਧਰ ਹੁੰਦਾ ਨਹੀਂ। ਰੋਟੀ ਓਏ, ਤੂੰ ਕਿਉਂ ਨਹੀਂ ਮੰਨਦੇ ਯਾਰ? ਤੂੰ ਛੱਡ ਪਰਾਂ।
ਉਹ ਖੜਤਾ ਜਾ ਯਾਰ।
ਕਰਤਾ।
ਉਹਨੂੰ ਨਾਲ ਹੀ ਲੈਣੀ।